ਅੱਖੀਂ ਤਾਂ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਆ ਠੱਗੀ ਤੋਂ ਗੱਲ ਚੇਤੇ ਆ ਗਈ ਆ। ਮੈਂ ਜਦੋਂ 7ਵੀਂ 8ਵੀਂ ਕਲਾਸ 'ਚ ਤੇ ਮੈਂ ਪੜ੍ਹੀ ਇੱਕ ਕਿਤਾਬ ਦੇ ਵਿੱਚ, ਜੇ ਤੁਹਾਡੇ ਬੱਚਿਆਂ ਨੇ ਵੀ ਸ਼ਾਇਦ ਪੜ੍ਹੀ ਹੋਵੇ, ਜੇ ਬੱਚਿਆਂ ਨੇ ਨਾ ਪੜ੍ਹੀ ਹੋਵੇ ਤਾਂ ਤੁਹਾਨੂੰ ਚੇਤੇ ਹੋਊ ਠੱਗਦੇ ਕਿਵੇਂ ਨੇ, ਕਿਉਂਕਿ ਠੱਗਣ ਵਾਲਿਆਂ ਦੇ ਡੇਰੇ ਬਾਹਲੇ ਨੇ। ਕਹਿੰਦੇ ਇੱਕ ਬੰਦੇ ਨੇ ਨਾ ਬਾਜ਼ਾਰੋਂ ਬੱਕਰੀ ਖਰੀਦ ਲਈ, ਬੱਕਰੀ ਖਰੀਦ ਕੇ ਉਹਨੇ ਕੁੱਛੜ ਮਾਰ ਲਈ। ਨਿੱਕਾ ਜਿਹਾ ਬੱਚਾ ਸੀ, ਚੱਲ ਸੋਚਿਆ ਪਲ ਜੂ ਗਾਂਹ ਵੱਢ ਵੁੱਢ ਦੇਵਾਂਗੇ, ਅਸੀਂ ਵਿਆਹ ਸ਼ਾਦੀ ਤੇ ਭੇਟ ਕਰ ਦਾਂਗੇ, ਚਾਰ ਪੈਸੇ ਵੱਟ ਲਾਂਗੇ। ਉਹਨੇ ਬੱਕਰੀ ਖਰੀਦ ਕੇ ਤੇ ਆਪਣੀ ਕੱਛ ਨੂੰ ਲੈ ਲਈ। ਉਹਨੇ ਤੁਰਿਆ ਆ ਰਿਹਾ, ਰਸਤੇ ਵਿੱਚ ਨਾ ਚਾਰ ਠੱਗ ਖਲੋਤੇ ਸੀ। ਇੱਕ ਹੁੰਦਾ ਚੋਰ, ਚੋਰ ਆਉਂਦਾ ਰਾਤ ਬਰਾਤੇ ਘਰੇ, ਵੀ ਜਦੋਂ ਘਰ ਦੇ ਸੁੱਤੇ ਆ, ਚੋਰ ਉਦੋਂ ਆਇਆ, ਉਹਨੇ ਉਦੋਂ ਆਣ ਕੇ ਲੁੱਟ ਲਿਆ। ਇੱਕ ਹੁੰਦਾ ਠੱਗ, ਠੱਗ ਨੂੰ ਰਾਤ ਬਰਾਤੇ ਆਉਣ ਦੀ ਲੋੜ ਨਹੀਂ ਪੈਂਦੀ, ਇੱਦਾਂ ਹੀ ਠੱਗ ਕੇ ਲੰਘ ਜਾਂਦਾ। ਠੱਗ ਕਦੋਂ ਆਉਂਦਾ? ਜਦੋਂ ਬੰਦਾ ਜਾਗ ਰਿਹਾ ਹੋਵੇ। ਚੋਰ ਕਦੋਂ ਆਉਂਦੇ ਨੇ? ਜਦੋਂ ਬੰਦਾ ਸੁੱਤਾ ਹੋਵੇ। ਇਹਨਾਂ ਨੇ ਸਲਾਹ ਕੀਤੀ, ਕਿਉਂ ਠੱਗਾਂ ਨੇ, ਕਹਿਣ ਲੱਗੇ ਵੀ ਆਪਾਂ ਬੱਕਰੀ ਖੋਹਣੀ ਇੱਥੋਂ, ਆਪਾਂ ਬੱਕਰੀ ਖੋਹਣੀ ਇੱਥੋਂ। ਪਹਿਲਾ ਠੱਗ ਕਹਿੰਦਾ ਵੀ ਸਕੀਮ ਮੇਰੇ ਕੋਲ ਹੈਗੀ ਆ। ਹੁਣ ਸਕੀਮ ਵੇਖੋ ਨਾ ਕਿਹੜੀ ਲਾਈ। ਅਜੇ ਵਿਚਾਰਾ ਬੱਕਰੀ ਖਰੀਦ ਕੇ ਨਿਕਲਿਆ ਹੈਗਾ ਸੀ ਆਪਣੇ ਵਰਗਾ ਮਾਤੜ ਬੰਦਾ। ਭੋਲੇ ਆ ਨਾ ਆਪਾਂ, ਤਾਂ ਹੀ ਉਹ ਠੱਗੇ ਗਏ ਸੀ। ਸਾਡੇ ਭੋਲੇਪਨ ਦਾ ਨਜਾਇਜ਼ ਫਾਇਦਾ ਉਠਾਇਆ ਇਹਨਾਂ ਲੋਕਾਂ ਨੇ। ਇੱਥੇ ਰੈਲੀਆਂ ਤੇ ਲੰਗਰ ਤੇ ਲਾਉਂਦੇ ਨੇ ਬਾਬੇ ਲੀਡਰਾਂ ਦੀਆਂ ਰੈਲੀਆਂ ਤੇ। ਇਹ ਹੁਣ ਆਪ ਸਮਝ ਲਿਓ ਤੁਸੀਂ। ਖੈਰ, ਪਹਿਲਾ ਠੱਗ ਮਿਲਿਆ, ਜਾ ਕੇ ਕਹਿਣ ਲੱਗਾ ਵੀ ਤੇਰਾ ਕੁੱਤਾ ਬੜਾ ਸੋਹਣਾ। ਕੀ ਕਹਿੰਦਾ ਉਹਨੂੰ? ਤੇਰਾ ਕੁੱਤਾ ਬੜਾ ਸੋਹਣਾ। ਉਹਦੇ ਮਨ 'ਚ ਗੱਲ ਖੜਕੀ, ਕਹਿੰਦਾ ਮਨਾ ਮੈਂ ਤੇ ਬੱਕਰੀ ਲੈ ਕੇ ਆਇਆ ਹਾਂ, ਇਹ ਕਿਹੋ ਜਿਹਾ ਪਾਗਲ ਬੰਦਾ ਵੀ ਇਹ ਕੁੱਤਾ ਕਹਿਣ ਡਿਆ ਬੱਕਰੀ ਨੂੰ। ਚਲੋ ਉਹਨੂੰ ਕਹਿੰਦਾ ਵੀ ਜਾ ਬੇਵਕੂਫਾ, ਚਲੇ ਜਾ ਮੇਰੇ ਕੋਲੋਂ, ਮੈਂ ਇਹ ਬੱਕਰੀ ਅੰਨ੍ਹਾ ਹੋਇਆ, ਤੈਨੂੰ ਨਹੀਂ ਦਿਸਦਾ, ਕੁੱਤਾ ਕਹੀ ਜਾਂਦਾ ਇਹਨੂੰ। ਹੁਣ ਉਹ ਚਲੇ ਗਿਆ। ਕਹਿੰਦਾ ਚੱਲ ਭਰਾਵਾ ਤੇਰੀ ਮਰਜ਼ੀ, ਨਹੀਂ ਮੰਨਣਾ ਅਸੀਂ ਤੇ ਇਦਾਂ ਹੀ ਹੁੰਦੇ ਨੇ ਆ ਜਿਹੜੇ ਆ ਫਿਰਦੇ ਨੇ ਨਾ ਗਲੀਆਂ ਦੇ ਵਿੱਚ। ਆ ਭੈਣੇ ਤੇਰੇ ਘਰੇ ਨਾ ਜਿਹੜਾ ਹੈ ਉਹ ਵਾਸਤੂ ਸ਼ਾਸਤਰ ਵਾਲਾ ਭਾਰੀ ਏ, ਤੇਰੇ ਘਰੇ ਨਾ ਗ੍ਰਹਿ ਭਾਰੀ ਆ। ਭੈਣ ਕਹਿੰਦੀ ਆ ਜਾਓ ਬਾਬਾ ਜੀ, ਲੰਘ ਆਓ, ਬੈਠੋ, ਦੁੱਧ ਛਕਾਓ ਬਾਬੇ ਨੂੰ, ਚਾਹ ਪਿਆਓ ਬਾਬੇ ਨੂੰ। ਫਿਰ ਬਾਬਾ ਕਰ ਲੈਂਦਾ ਤੇਰੇ ਮੁੰਡੇ ਦੇ ਦੋ ਵਿਆਹ। ਮੈਨੂੰ ਵੀ ਵੈਸੇ ਇੱਕ ਬਾਬੇ ਨੇ ਆਖਿਆ ਸੀ, ਮੈਂ ਨਿੱਕਾ ਜਿਹਾ ਸੀ ਤੇ ਸਾਡੇ ਘਰ ਦੇ ਵਿੱਚ ਤੁਰ ਕੇ ਮੈਨੂੰ ਵੀ ਲੈ ਕੇ ਜੋਤਸ਼ੀ ਕੋਲ, ਮੈਨੂੰ ਮੇਰਾ ਹੱਥ ਕਹਿੰਦੇ ਪੁੱਤ ਬਾਬੇ ਨੂੰ ਹੱਥ ਵਿਖਾ। ਮੈਂ ਜਦੋਂ ਵਿਖਾਇਆ, ਬਾਬਾ ਮੈਨੂੰ ਕਹਿੰਦਾ ਤੇਰੇ ਦੋ ਵਿਆਹ ਹੋਣਗੇ, ਅਜੇ ਤੱਕ ਇੱਕ ਨਹੀਂ ਹੋਇਆ। ਝੂਠ ਹੀ ਬੋਲੀ ਗਏ, ਸਿਰੇ ਦੇ ਝੂਠੇ। ਹੁਣ ਠੱਗ ਨੇ ਨਾ, ਠੱਗ ਲੈਂਦੇ ਨੇ ਅਗਲੇ, ਜਾਂ ਪੰਪ ਮਾਰਦੇ ਨੇ, ਤੂੰ ਬੜਾ ਤਾਂ ਜਾਏਗਾ, ਇੱਥੇ ਬੈਠਾ ਮੇਰੇ ਕੋਲ। ਖੈਰ ਉਹ ਪਹਿਲਾ ਠੱਗ ਮਿਲਿਆ, ਉਹਨੇ ਆਖਿਆ ਕੁੱਤਾ। ਤੇ ਜਿਹੜਾ ਬੱਕਰੀ ਵਾਲਾ ਸੀ ਉਹ ਕਹਿੰਦਾ ਵੀ ਕਿਹੋ ਜਿਹਾ ਪਾਗਲ ਇਨਸਾਨ ਹੈ। ਹੁਣ ਪਹਿਲੀ ਵਾਰ ਤੇ ਬੰਦਾ ਮੰਨਦਾ ਨਹੀਂ ਨਾ। ਜਦੋਂ ਥੋੜਾ ਜਿਹਾ ਅੱਗੇ ਗਿਆ ਤੇ ਕਹਿੰਦਾ, ਭਾਊ ਕੁੱਤਾ ਕੱਛ 'ਚ ਨਹੀਂ ਲੈ ਕੇ ਜਾਈਦਾ ਹੁੰਦਾ, ਦੰਦੀ ਵੱਢ ਦੂ, ਥੱਲੇ ਲਾਹ ਲੈ। ਉਹ ਕਹਿੰਦਾ ਵੀ ਕਮਾਲ ਦੀ ਗੱਲ, ਪਹਿਲੇ ਨੇ ਇਹ ਗੱਲ ਆਖੀ, ਪਤਾ ਨਹੀਂ ਅੱਜ ਜਾਂ ਤੇ ਮੈਂ ਪਾਗਲ ਹਾਂ ਤੇ ਜਾਂ ਇਹ ਪਾਗਲ ਨੇ। ਮੈਂ ਲੈ ਕੇ ਬੱਕਰੀਆਂ ਆ, ਪਹਿਲਾ ਮਿਲਿਆ ਉਹ ਵੀ ਕਹਿੰਦਾ ਕੁੱਤਾ, ਦੂਜਾ ਮਿਲਿਆ ਉਹ ਵੀ ਕਹਿੰਦਾ ਕੁੱਤਾ। ਉਹਨੂੰ ਵੀ ਕਹਿੰਦਾ ਵੀ ਜਾ ਚੱਲਿਆ ਜਾ, ਤੁਹਾਨੂੰ ਪਤਾ ਨਹੀਂ ਕੀ ਅੱਗ ਲੱਗੀ ਵੀ ਬੱਕਰੀ ਨੂੰ ਕੁੱਤਾ ਆਖੀ ਜਾਂਦੇ ਨੇ। ਠੱਗਾਂ ਦੀ ਗੱਲ ਕਰਨਾ ਮੈਂ, ਕਿਹਨਾਂ ਦੀ ਭਲਾ? ਜਿਨ੍ਹਾਂ ਬਾਰੇ ਬਾਣੀ ਨੇ ਆਖਿਆ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਪੱਗ, ਓਏ ਹਰ ਕੇ ਸੰਤ ਨ ਆਖੀਐ ਬਾਨਾਰਸ ਕੇ ਠੱਗ। ਉਹਨਾਂ ਦੀ ਗੱਲ ਕਰ ਰਿਹਾ ਮੈਂ, ਕਿਵੇਂ ਲੁੱਟਦੇ ਨੇ। ਹੁਣ ਅੱਗੋਂ ਤੀਜਾ ਠੱਗ ਮਿਲ ਪਿਆ। ਤੀਜਾ ਠੱਗ ਕਹਿੰਦਾ ਵੀ ਕੁੱਤੇ ਦਾ ਰੰਗ ਬੜਾ ਕਮਾਲ ਦਾ ਨਿਕਲਿਆ। ਪਹਿਲਾਂ ਕੀ ਕਹਿੰਦਾ ਸੀ? ਪਹਿਲਾਂ ਕਹਿੰਦਾ ਕੁੱਤਾ ਕੱਛ 'ਚ ਨਹੀਂ ਚੁੱਕੀਦਾ। ਦੂਜਾ ਕਹਿੰਦਾ ਦੰਦੀ ਵੱਢ ਦੂੰ, ਕਿੰਨੇ ਦਾ ਲਿਆਇਆ? ਤੀਜਾ ਕਹਿੰਦਾ ਵੀ ਰੰਗ ਬੜਾ ਕਮਾਲ ਦਾ ਕੁੱਤੇ ਦਾ, ਕਿੱਥੋਂ ਲਿਆਇਆ? ਹੁਣ ਮਨ ਹਿੱਲ ਗਿਆ, ਹੁਣ ਮਨ ਡੋਲ ਗਿਆ। ਤੀਜੇ ਠੱਗ ਨੇ ਮਨ ਡੁਲਾ ਦਿੱਤਾ। ਚੌਥਾ ਮਿਲਿਆ ਅੱਗੋਂ। ਚੌਥਾ ਕਹਿੰਦਾ ਵੀ ਵੇਚਣਾ ਹੀ ਕੁੱਤਾ, ਮੈਨੂੰ ਚੰਗਾ ਲੱਗਾ। ਹੁਣ ਵਿਚਾਰਾ ਲੈ ਕੇ ਤੇ ਬੱਕਰੀ ਤੁਰਿਆ ਸੀ। ਜਦੋਂ ਚੌਥਾ ਠੱਗ ਨੂੰ ਉਹਨੇ ਭਜਾ ਦਿੱਤਾ, ਅੱਗੇ ਜਾ ਕੇ ਰਾਹ ਵਿੱਚ ਸੋਚਿਆ, ਮਨਾ ਕਿਤੇ ਘਰ ਵਾਲੇ ਪਾਗਲ ਹੀ ਨਾ ਆਖਣ, ਇਹਨੂੰ ਛੱਡੋ। ਬੱਕਰੀ ਛੱਡ ਕੇ ਖਾਲੀ ਘਰੇ ਆ ਗਿਆ। ਠੱਗਾਂ ਨੇ ਮਗਰੋਂ ਬੱਕਰੀ ਚੁੱਕ ਲਈ, ਉਹ ਲਹਿਰਾਂ ਲੈਂਦੇ ਫਿਰ। ਏਦਾਂ ਸਾਡੀ ਹਾਲਤ ਹੈ, ਏਦਾਂ ਹੀ ਸਾਨੂੰ ਠੱਗਿਆ ਸਾਨੂੰ ਵੀ। ਹੁਣ ਪਾਉਣੀ ਤੇ ਸਾਡੇ ਗਲ ਵਿੱਚ ਕਿਰਪਾਨ ਸੀ, ਪਰ ਪਵਾਤੀ ਗਲ 'ਚ ਮਾਲਾ। ਖੋਲੀ ਨਾ ਤੁਹਾਡੀ ਕਿਰਪਾਨ? ਬੋਲੋ, ਖੋਲੀ ਕਿ ਨਹੀਂ ਖੋਲੀ? ਖੋਲੀ ਹੈ ਨਾ ਕਿਰਪਾਨ। ਹੁਣ ਪਾਉਣਾ ਸਾਡੇ ਗੁੱਟ 'ਚ ਕੜਾ ਸੀ, ਪਵਾ ਤੇ ਧਾਗੇ। ਦੱਸੋ, ਕੜੇ ਖੋਏ ਕਿ ਨਹੀਂ ਖੋਏ? ਖੋਲੇ ਨਾ। ਇਹ ਉਹ ਠੱਗ ਨੇ, ਕਰਦੇ ਫਿਰਦੇ ਨੇ। ਪਾਓ ਪਿਉਣਾ ਸੀ ਸਾਨੂੰ ਖੰਡੇ ਬਾਟੇ ਕੀ ਪੌਲ, ਪਰ ਪਿਆ ਦਿੱਤਾ ਘੜਿਆਂ ਦਾ ਪਾਣੀ। ਠੱਗ ਨੇ ਕਿ ਨਹੀਂ ਠੱਗ? ਹੁਣ ਫੈਸਲਾ ਤੁਸੀਂ ਕਰ ਲਓ। ਮਹਾਰਾਜ ਕਹਿੰਦੇ ਨੇ, ਜੇ ਕਿਤੇ ਅੱਖਾਂ ਮੀਟ ਕੇ ਬੈਠ ਗਏ ਨੇ, ਦੁਨੀਆ ਦੇ ਲੋਕੋ ਭੁਲੇਖਾ ਨਾ ਖਾਵੋ, ਇਹ ਲੋਕ ਤੁਹਾਨੂੰ ਲੁੱਟ ਲੈਣਗੇ, ਤੁਹਾਡੀ ਜ਼ਿੰਦਗੀ ਨੂੰ ਤਬਾਹ ਕਰ ਦੇਣਗੇ। ਇਹਨਾਂ ਬਾਰੇ ਬਾਣੀ ਨੇ ਪਤਾ ਕੀ ਆਖਿਆ? ਕਹਿਣ ਲੱਗੇ, ਇਹ ਤੇ ਏਡੇ ਪਾਪੀ ਨੇ, ਇਹ ਟਾਹਣੀਆਂ ਨਹੀਂ ਖਾਂਦੇ, ਇਹ ਰੁੱਖ ਹੀ ਖਾ ਜਾਂਦੇ ਨੇ। ਭੋਲੇ ਲੋਕੋ, ਤੁਹਾਡੇ ਟੱਬਰ ਖਾ ਜਾਣਗੇ ਇਹ ਬੰਦੇ ਜੇ ਤੁਸੀਂ ਨਾ ਜਾਗੇ। ਐਸੇ ਸੰਤ ਨਾ ਮੋਕੋ ਭਾਵੇਂ ਡਾਲਾ ਸਿਉ ਪੇਡਾ ਗਟਕਾਵੇਂ। ਇਹ ਟਾਹਣੀਆਂ ਸਮੇਤ ਰੁੱਖਾਂ ਦੇ ਰੁੱਖ, ਟੱਬਰਾਂ ਦੇ ਟੱਬਰ ਤਬਾਹ ਕਰ ਦਿੱਤੇ ਇਹਨਾਂ ਨੇ, ਟੱਬਰਾਂ ਦੇ ਟੱਬਰ। ਡੇਰੇ ਵਿੱਚ ਆਪਣੇ ਵੱਲੋਂ ਤੇ ਧੀ ਨੂੰ ਛੱਡ ਕੇ ਆਇਆ, ਕੋਈ ਚੰਗੀ ਸਿੱਖਿਆ ਮਿਲੇਗੀ। ਪਰ ਕੀ ਹੋਇਆ? ਇੱਕ ਦਿਨ ਉਸੇ ਡੇਰੇ ਵਿੱਚੋਂ ਖਬਰ ਆਈ, ਧੀ ਦੀ ਪੱਤ ਡੇਰੇ ਵਿੱਚ ਲੁੱਟੀ ਗਈ। ਠੱਗ ਨੇ, ਲੁੱਟ ਲੈਣਗੇ।